ਇਮੀਗ੍ਰੇਸ਼ਨ ਕੰਪਨੀ ਨੇ ਇੱਕ ਪਤੀ ਪਤਨੀ ਦੇ ਕੋਲੋਂ ਦਸ ਲੱਖ ਰੁਪਏ ਲਏ ਇੰਗਲੈਂਡ ਭੇਜਣ ਦੇ ਲਈ, ਨਾ ਵੀਜ਼ਾ ਲਾਇਆ ਅਤੇ ਨਾ ਹੀ ਪੈਸੇ ਵਾਪਸ ਕੀਤੇ। ਜਿਸ ਤੋਂ ਬਾਅਦ ਦੋਹੇ ਪਤੀ ਪਤਨੀ ਲੁਧਿਆਣਾ ਦੇ ਅਸ਼ਮੀਤ ਚੌਂਕ ਦੇ ਇੱਕ ਪਾਣੀ ਵਾਲੀ ਟੈਂਕੀ ਆ, ਉਸ ਟੈਂਕੀ ਦੇ ਉੱਤੇ ਚੜ੍ਹ ਗਏ।
ਵੀਜ਼ਾ ਨਹੀਂ ਲੱਗਿਆ ਸਾਡਾ, ਕੁਛ ਨਹੀਂ ਲੱਗਿਆ ਹੈਗਾ ਜੀ।
ਹੂੰ ਦਸ ਲੱਖ ਰੁਪਏ ਐਡਵਾਂਸ ਲੈ ਲਿਆ ਇਹਨਾਂ ਨੇ।
ਹਾਂਜੀ, ਐਡਵਾਂਸ ਲੈ ਲਿਆ ਸਾਤੋਂ, ਕਹਿ ਕੇ ਵੀ ਜੇ ਪੈਸੇ ਦਿਓਗੇ ਵੀ ਤਾਂ ਫਾਈਲ ਚੱਕੀ ਜਾਊਗਾ। ਹਾਂ,
ਵਿਦੇਸ਼ ਜਾਣ ਦੀ ਚਾਹ ਦੇ ਵਿੱਚ ਕਈ ਨੌਜਵਾਨ ਅਤੇ ਕਈ ਪਰਿਵਾਰ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਲੁਧਿਆਣਾ ਦੇ ਵਿੱਚ ਇੱਕ ਐਸਾ ਮਾਮਲਾ ਆਇਆ ਜਿਸ ਮਾਮਲੇ ਦੇ ਵਿੱਚ ਇੱਕ ਇਮੀਗ੍ਰੇਸ਼ਨ ਕੰਪਨੀ ਨੇ ਇੱਕ ਪਤੀ ਪਤਨੀ ਦੇ ਕੋਲੋਂ ਦਸ ਲੱਖ ਰੁਪਏ ਲਏ ਇੰਗਲੈਂਡ ਭੇਜਣ ਦੇ ਲਈ, ਨਾ ਵੀਜ਼ਾ ਲਾਇਆ ਅਤੇ ਨਾ ਹੀ ਪੈਸੇ ਵਾਪਸ ਕੀਤੇ। ਜਿਸ ਤੋਂ ਬਾਅਦ ਦੋਹੇ ਪਤੀ ਪਤਨੀ ਲੁਧਿਆਣਾ ਦੇ ਅਸ਼ਮੀਤ ਚੌਂਕ ਦੇ ਇੱਕ ਪਾਣੀ ਵਾਲੀ ਟੈਂਕੀ ਆ, ਉਸ ਟੈਂਕੀ ਦੇ ਉੱਤੇ ਚੜ੍ਹ ਗਏ। ਪੁਲਿਸ ਮੌਕੇ ਤੇ ਹੈ ਔਰ ਜਿਹੜੇ ਪਰਿਵਾਰਕ ਮੈਂਬਰ ਹੈ ਦੋਹੇ ਪਤੀ ਪਤਨੀ ਦੇ, ਉਹ ਮੇਰੇ ਨਾਲ ਨੇ। ਮੇਰੇ ਨਾਲ ਉਹ ਬਜ਼ੁਰਗ ਨੇ ਜਿਹੜੇ ਪਰਿਵਾਰਕ ਮੈਂਬਰ ਨੇ ਔਰ ਇਸ ਟੈਂਕੀ ਵਾਲੀ ਪਾਣੀ ਵਾਲੀ ਟੈਂਕੀ ਦੇ ਬਾਹਰ ਹੀ ਬੈਠੇ ਨੇ ਔਰ ਇੱਕ ਪਾਸੇ ਪੁਲਿਸ ਖੜੀ ਹੈ, ਪ੍ਰਸ਼ਾਸਨ ਮੌਕੇ ਤੇ ਹੈ, ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਹੈ, ਉਹਨਾਂ ਨੂੰ ਸਮਝਾ ਕੇ ਥੱਲੇ ਉਤਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਨਾਂ ਕੀ ਤੁਹਾਡਾ ਬਾਪੂ ਜੀ?
ਗੁਰਮੇਲ ਸਿੰਘ ਜੀ।
ਗੁਰਮੇਲ ਜੀ, ਇਹ ਦੋਹੇ ਕੌਣ ਨੇ ਤੁਹਾਡੇ?
ਹਾਂਜੀ, ਮੇਰਾ ਬੇਟਾ ਅਤੇ ਮੇਰੀ ਨੂੰਹ ਨੇ ਜੀ।
ਕੀ ਹੋਇਆ, ਕੀ ਮਾਮਲਾ ਕੀ ਹੈ?
ਅਸੀਂ ਪਹਿਲੇ ਮਹੀਨੇ ਦੇ ਵਿੱਚ ਇੰਗਲੈਂਡ ਜਾਣ ਵਾਸਤੇ ਫਾਈਲ ਲਗਾਈ ਸੀਗੀ।
ਹੂੰ
ਉਦੋਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀਹ ਦਿਨ ਦੇ ਵਿੱਚ ਤੁਹਾਡਾ ਵੀਜ਼ਾ ਲਗਾਇਆ ਜਾਊਗਾ, ਵੀ ਵੀਜ਼ੇ ਲਗਾਉਣ ਤੋਂ ਬਾਅਦ ਤੁਹਾਡੇ ਤੋਂ ਪੈਸੇ ਲਏ ਜਾਣਗੇ ਸਾਰੇ।
ਹੂੰ ਹੂੰ
ਇਹਨਾਂ ਨੇ ਵੀਹ ਦਿਨ ਤੋਂ ਬਾਅਦ ਦੂਜੇ ਮਹੀਨੇ ਦੇ ਜਾ ਕੇ ਕਹਿੰਦੇ ਵੀ ਜਿਹੜਾ ਦਸ ਅੱਧੇ ਪੈਸੇ ਭਰੂਗਾ, ਛੱਬੀ ਲੱਖ ਦੀ ਗੱਲ ਹੋਈ ਸੀਗੀ, ਵੀ ਉਹਦੀ ਫਾਈਲ ਗਾਹਾਂ ਕਹਿੰਦੇ ਨੇ ਵੀ ਫਾਈਲ ਚੱਕਣਗੇ, ਵੀ ਤੁਸੀਂ ਘੱਟੋ ਘੱਟ ਦਸ ਲੱਖ ਰੁਪਈਆ ਜਮ੍ਹਾਂ ਕਰਵਾਓ ਅਤੇ ਫਿਰ ਤੁਹਾਡੀ ਗਾਹਾਂ ਫਾਈਲ ਚੱਕੀ ਜਾਊਗੀ।
ਹੂੰ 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 ਹੂੰ
ਅਸੀਂ ਮੌਕੇ 'ਤੇ ਹੀ ਦਸ ਲੱਖ ਰੁਪਈਆ ਬੈਂਕ ਰਾਹੀਂ ਇਹਨਾਂ ਨੂੰ ਪਾਇਆ ਅੱਧੇ ਘੰਟੇ ਦੇ ਵਿੱਚ।
ਹੂੰ
ਅਤੇ ਉਸ ਤੋਂ ਬਾਅਦ ਸਾਨੂੰ ਉਨੱਤੀ ਤਰੀਕ ਦੀ ਇਹਨਾਂ ਨੇ ਸਾਡੀ ਇੰਟਰਵਿਊ ਕਰਵਾਤੀ ਚੰਡ ਚੰਡੀਗੜ੍ਹ।
ਇਸੇ ਸਾਲ ਦੇ ਦੋ ਮਹੀਨੇ ਦੇ ਵਿੱਚ ਸਾਰਾ ਕੁਝ ਹੋਇਆ।
ਹਾਂਜੀ ਹਾਂ, ਉਨੱਤੀ ਤਰੀਕ, ਉਨੱਤੀ ਫਰਵਰੀ ਨੂੰ ਚੰਡੀਗੜ੍ਹ ਉੱਥੇ ਫੀਸ ਭਰਾਈ, ਅਸੀਂ ਫੀਸ ਭਰ ਕੇ ਆਏਂਗੇ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਜਦ ਵੀ ਅਸੀਂ ਆਉਂਦੇ, ਸਾਨੂੰ ਨਾ ਤਾਂ ਇਹਨਾਂ ਨੇ ਇਹ ਦੱਸਿਆ ਵੀ ਤੁਹਾਡਾ ਕੀ ਬਣਿਆ ਕੀ ਨਾ ਬਣਿਆ ਗਾ।
ਹੂੰ ਵੀਜ਼ਾ ਲੱਗ ਗਿਆ ਸੀ?
ਵੀਜ਼ਾ ਨਹੀਂ ਲੱਗਿਆ ਸਾਡਾ, ਕੁਛ ਨਹੀਂ ਲੱਗਿਆ ਹੈਗਾ ਜੀ।
ਹੂੰ ਦਸ ਲੱਖ ਰੁਪਏ ਐਡਵਾਂਸ ਲੈ ਲਿਆ ਇਹਨਾਂ ਨੇ।
ਹਾਂਜੀ, ਐਡਵਾਂਸ ਲੈ ਲਿਆ ਸਾਤੋਂ, ਕਹਿ ਕੇ ਵੀ ਜੇ ਪੈਸੇ ਦਿਓਗੇ ਵੀ ਤਾਂ ਫਾਈਲ ਚੱਕੀ ਜਾਊਗਾ।
ਹੂੰ ਹੂੰ
ਹਾਂ, ਚੱਲ ਫੇਰ ਜਦ ਵੀ ਅਸੀਂ ਆਉਂਦੇ ਦਸ ਦਿਨ ਪੰਦਰਾਂ ਦਿਨ ਸਾਨੂੰ ਇਹ ਕਹੀ ਗਏ ਨੇਗੇ।
ਹੂੰ ਹੂੰ
ਚੱਲ ਫਿਰ ਪੰਜਵੇਂ ਮਹੀਨੇ 'ਚ ਅਸੀਂ ਤਿੰਨ ਤਰੀਕ ਨੂੰ ਮਈ ਨੂੰ ਅਸੀਂ ਇੱਥੇ ਆਏ, ਮੇਰਾ ਕੁੜਮ ਸਾਹਿਬ ਨਾਲ ਅਤੇ ਹੋਰ ਸਾਰਾ ਪਰਿਵਾਰ ਨਾਲ ਸੀਗਾ।
ਹੂੰ ਹੂੰ ਹੂੰ
ਇਹਨੇ ਸਾਤੋਂ ਪੰਦਰਾਂ ਦਿਨ ਮੰਗੇ ਵੀ ਜਾਂ ਤਾਂ ਤੁਹਾਡਾ ਪੰਦਰਾਂ ਦਿਨ ਦੇ ਵਿੱਚ ਵੀਜ਼ਾ ਵੀ ਜਾਂ ਆਹ ਤੁਹਾਡੇ ਪੈਸੇ ਵਾਪਸ ਹੋ ਜਾਣਗੇ।
ਹੂੰ
ਅਸੀਂ ਇਹਨਾਂ ਪੰਦਰਾਂ ਦੀ ਬਜਾਏ ਅਸੀਂ ਇੱਕ ਮਹੀਨਾ ਤੀਹ ਤਰੀਕ ਦੇਤੀ ਵੀ ਤੀਹ ਮਈ ਤੱਕ ਜਾਂ ਤਾਂ ਸਾਨੂੰ ਪੈਸੇ ਦੇ ਦਿਓ ਜਾਂ ਸਾਡਾ ਵੀਜ਼ਾ ਦੇ ਦਿਓ।
ਹੂੰ
ਇਹ ਕਹਿੰਦੇ ਠੀਕ ਹੈ, ਅਸੀਂ ਤੀਹ ਤਰੀਕ ਤਾਈਂ ਵੀ ਜਾਂ ਤੁਹਾਡੇ ਪੈਸੇ ਦੇ ਦਾਂਗੇ ਵੀ ਜਾਂ ਤੁਹਾਨੂੰ ਵੀਜ਼ਾ ਦੇ ਦਾਂਗੇ।
ਚਲੋ ਅੱਜ ਤੁਸੀਂ ਆਏ ਇਹਨਾਂ ਕੋਲ, ਕੀ ਕਹਿੰਦੇ?
ਹਾਂਜੀ ਹਾਂ, ਅੱਜ ਅਸੀਂ ਅ, ਗੇੜੇ ਤਾਂ ਅਸੀਂ ਬਹੁਤ ਮਾਰ ਗਏ ਜੀ ਪਹਿਲਾਂ ਇਹਨਾਂ ਲਵੇ, ਜਾਂ ਸਾਡੀ ਇਹਨਾਂ ਨੇ ਨਾ ਸੁਣੀ, ਅਸੀਂ ਏ ਆਈ ਜੀ ਪੁਲਿਸ ਡਿਪਾਰਟਮੈਂਟ ਹੈ।
ਅੱਜ ਕੀ ਗਿਆ ਨਾ? ਅੱਛਾ, ਤੁਸੀਂ ਥਾਣੇ ਵੀ ਕੰਪਲੇਂਟ ਦਿੱਤੀ, ਉਹ ਕੋਈ ਸੁਣਵਾਈ ਹੋਈ?
ਹਾਂਜੀ ਹਾਂ, ਏ ਆਈ ਜੀ ਕੋਲੇ ਗਏ ਹਾਂ, ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉੱਥੇ ਏ ਆਈ ਜੀ ਜਿਹੜੇ ਹੁਣ ਇੱਥੇ ਆਏ ਹੋਏ ਨੇ, ਇਹਨਾਂ ਦਾ ਇਹੀ ਬਿਆਨ ਸੀਗਾ, ਕਹਿੰਦੇ ਵੀ ਤੁਸੀਂ ਇਹਨਾਂ ਤੋਂ ਕੀ ਭਾਲਦੇ ਹੋ, ਇਹਨਾਂ ਦੇ ਤਾਂ ਪਹਿਲਾਂ ਬਹੁਤ ਕੇਸ ਆਏ ਹੋਏ ਨੇ ਇਹ ਜੇ।
ਹੂੰ। ਅੱਛਾ, ਪੁਲਿਸ ਆਪ ਕਹਿਣ ਲੱਗ ਪਈ।
ਹਾਂਜੀ ਹਾਂ, ਸਾਨੂੰ ਮੈਂ ਮੇਰੇ ਮੂੰਹ 'ਤੇ ਆਪ ਕਿਹਾ ਜੀ ਆਪਦੇ।
ਇਹ ਫਿਰ ਅੱਜ ਦੋਹੇ ਤੁਹਾਡਾ ਬੇਟਾ ਤੇ ਤੁਹਾਡੀ ਨੂੰਹ ਟੈਂਕੀ ਤੇ ਚੜ੍ਹ ਗਏ।
ਹਾਂਜੀ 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 ਹਾਂ।
ਹੂੰ
ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਸੀ ਪੀ ਲੁਧਿਆਣਾ ਪੁਲਿਸ ਕਮਿਸ਼ਨਰ ਹੈ ਉਹਲੇ ਦਾ, ਉਸੇ ਦਿਨ ਅਸੀਂ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਦੇ ਐਪਲੀਕੇਸ਼ਨ ਦੇ ਕੇ ਗਿਆ।
ਹੂੰ ਹੂੰ।
ਉਹਨਾਂ ਨੇ ਐਪਲੀਕੇਸ਼ਨ ਇੱਥੋਂ ਸਾਡੇ ਸੰਗਰੂਰ ਸ਼ਹਿਰ ਜਿਹੜਾ ਸੀ ਨਾ ਧੂਰੀ ਸ਼ਹਿਰ, ਧੂਰੀ ਸੀ ਐਮ ਦਾ ਜਿਹੜਾ ਸ਼ਹਿਰ ਹੈਗਾ, ਸੀ ਐਮ ਦੇ ਸ਼ਹਿਰ ਦੇ।
ਤੁਸੀਂ ਸੰਗਰੂਰ ਦੇ ਰਹਿਣ ਵਾਲੇ ਹੋ? ਧੂਰੀ ਦੇ ਰਹਿਣ ਵਾਲੇ ਹੋ? ਸੀਐਮ ਦੇ।
ਹਾਂਜੀ ਹਾਂ। ਅਤੇ ਉਹ ਉੱਥੇ ਅਸੀਂ ਗਿਆਂਗੇ, ਇਹਨਾਂ ਨੇ ਐਪਲੀਕੇ ਉੱਥੇ ਭੇਜੀ ਐਪਲੀਕੇਸ਼ਨ ਥਾਣੇ 'ਚ ਸਦਰ 'ਚ, ਉਹ ਨਹੀਂ ਕੋਈ ਗੱਲਬਾਤ ਕਰ ਰਹੇ ਹਨ। ਉਰੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਜਦ ਇਹ ਉਹ ਕਰਦੇ ਨੇਗੇ ਤਾਂ ਉਹਨਾਂ ਨੂੰ ਲਾਰੇ ਲਾ ਕੇ ਮੋੜ ਦਿੰਦੇ ਨੇ।
ਚਲੋ ਹੁਣ ਹੁਣ ਕੀ ਸੋਚਿਆ ਕੀ? ਕਿਉਂਕਿ ਉਹ ਉੱਪਰ ਚੜ੍ਹ ਗਏ, ਉਹਨਾਂ ਨੂੰ ਥੱਲੇ ਤਾਂ ਉਤਾਰੋ ਸਮਝਾ ਕੇ ਨਾ।
ਹੁਣ ਅਸੀਂ ਅਸੀਂ ਸੋਚ ਅਸੀਂ ਉਹਨਾਂ ਨੂੰ ਇਹ ਸੋਚਿਆ ਵੀ ਜਾਂ ਤਾਂ ਸਾਡੇ ਪੈਸੇ ਅਤੇ ਸਾਡਾ ਕਾਗਜ਼ ਪੱਤਰ ਹੈ, ਸਾਰੀ ਸਰਟੀਫਿਕੇਟ ਇਹਨਾਂ ਲਵੇ ਪਏ ਨੇਗੇ, ਕਿਧਰੇ ਪਾਸੇ ਹੋਰ ਵੀ ਅਪਲਾਈ ਨਹੀਂ ਭਲਾ ਹੈ ਜੀ।
ਹੂੰ। ਪਰ ਇਹ ਕਦਮ ਸਹੀ ਹੈ? ਇਹ ਕਦਮ ਐਦਾਂ ਚੱਕਣਾ ਟੈਂਕੀ ਦੇ?
ਕਦਮ ਸਹੀ ਹੈ ਜੀ, ਕਦਮ ਸਹੀ ਹੈ ਜੀ ਇਹ।
ਨਹੀਂ, ਇਹ ਟੈਂਕੀ ਤੇ ਐਦਾਂ
ਅਸੀਂ ਜਾਂ ਤਾਂ ਮਰੋ ਜਾਂ ਹੁਣ ਹੋਰ ਤਾਂ ਕੋਈ ਰਿਹਾ ਨਹੀਂ ਸਾਡਾ ਲਵੇ।
ਕੀ? ਦੋਹਾਂ ਦਾ ਨਾਮ ਕੀ ਹੈ, ਬੇਟੇ ਦਾ ਤੇ ਨੂੰਹ ਦਾ?
ਹਰਦੀਪ ਸਿੰਘ ਅਤੇ ਅਮਨਦੀਪ ਕੌਰ।
ਸੋ ਹਰਦੀਪ ਸਿੰਘ ਤੇ ਅਮਨਦੀਪ ਕੌਰ।
ਹਾਂ।
ਇਹ ਪਾਣੀ ਵਾਲੀ ਟੈਂਕੀ ਹੈ, ਅਸ਼ਮੀਤ ਚੌਂਕ ਹੈ ਲੁਧਿਆਣੇ ਦਾ, ਔਰ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਈ ਚੜ੍ਹ ਗਏ ਨੇ ਦੋਹੇ ਪਤੀ ਪਤਨੀ। ਇੱਕ ਪਾਸੇ ਉਹ ਜਿਹੜਾ ਬੇਟਾ ਹੈ, ਨੂੰਹ ਹੈ, ਉਹ ਬਾਪੂ ਬਾਹਰ ਹੀ ਬੈਠਾ ਔਰ ਪੁਲਿਸ ਮੌਕੇ ਤੇ ਹੈ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਤਸਵੀਰਾਂ ਨਜ਼ਰ ਆ ਰਹੀਆਂ ਨੇ। ਔਰ ਦੂਜੇ ਪਾਸੇ ਜੇ ਮੈਂ ਉਸ ਇਮੀਗ੍ਰੇਸ਼ਨ ਕੰਪਨੀ ਦੀ ਗੱਲ ਕਰਾਂ ਤਾਂ ਇਹ ਉਹ ਵੀ ਆਫਿਸ ਬਿਲਕੁਲ ਸਾਹਮਣੇ ਹੈ ਇਸ ਪਾਣੀ ਵਾਲੀ ਟੈਂਕੀ ਦੇ, ਕਿਉਂਕਿ ਪੈਸੇ ਮੰਗਣ ਆਏ ਸੀ ਔਰ ਸਾਹਮਣੇ ਪਾਣੀ ਵਾਲੀ ਟੈਂਕੀ ਔਰ ਸਾਹਮਣੇ ਉਹ ਆਫਿਸ ਹੈ ਜਿਹੜਾ ਇਮੀਗ੍ਰੇਸ਼ਨ ਦਾ। ਮੇਰੇ ਨਾਲ ਪੁਲਿਸ ਅਫਸਰ ਨੇ, ਉੱਚ ਅਧਿਕਾਰੀ ਨੇ ਔਰ ਟੈਂਕੀ ਦੇ ਬਾਹਰ ਹੀ ਖੜੇ ਨੇ, ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਆ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਪੂਰਾ ਮਾਮਲਾ ਕੀ ਹੈ ਜਤਿਨ ਜੀ?
ਇਹਨਾਂ ਦਾ ਕੁਝ ਹੀ ਐਲੀਗੇਸ਼ਨਸ ਨੇ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ, ਤਾਂ ਉਹਨੂੰ ਲੈ ਕੇ ਹੀ ਇਹ ਉਹ ਕਰ ਰਹੇ ਨੇ ਥੋੜਾ ਇਹਨਾਂ ਦਾ ਐਂ ਗੁੱਸਾ ਉਹਨਾਂ ਦੇ ਪ੍ਰਤੀ, ਜੋ ਵੀ ਕਹਿ ਸਕਦੇ ਆਪਾਂ।
ਹੂੰ ਹੂੰ ਕਿੰਨੇ ਕੁ ਪੈਸੇ ਦਿੱਤੇ ਸੀ, ਕੋਈ ਪਤਾ ਚੱਲਿਆ?
ਕੁਝ ਇਹਨਾਂ ਦਾ ਐਲੀਗੇਸ਼ਨ ਦਸ ਲੱਖ ਰੁਪਏ ਦੇ ਆਸ-ਪਾਸ ਹੈ।
ਹੂੰ ਹੂੰ ਅੱਛਾ, ਉਹ ਕਹਿੰਦੇ ਸੀ ਸ਼ਿਕਾਇਤ ਵੀ ਦਿੱਤੇ ਜਿਹੜੇ ਬਜ਼ੁਰਗ ਉਹਨਾਂ ਦੇ ਜਿਹੜੇ ਫਾਦਰ ਨੇ।
ਮੈਂ ਉਹੀ ਕਹਿ ਰਿਹਾ ਜੀ, ਉਹ ਉਹਨਾਂ ਦਾ ਇਹ ਕਹਿਣਾ ਵੀ ਸਾਡੀ ਸੰਗਰੂਰ ਜ਼ਿਲ੍ਹੇ 'ਚ ਸ਼ਿਕਾਇਤ ਚੱਲ ਰਹੀ ਹੈ, ਜੋ ਉਹਨਾਂ ਦਾ ਐਲੀਗੇਸ਼ਨ ਹੈ ਵੀ ਇਹਨਾਂ ਨੂੰ ਸੰਮਨ ਦਿੱਤਾ, ਇਹ ਗਏ ਨਹੀਂ।
ਹੂੰ ਹੂੰ
ਤਾਂ ਉਹ ਸਾਰਾ ਜੇ ਇਹਨਾਂ ਨੇ ਕੋਈ ਲੁਧਿਆਣਾ ਦਿੱਤੀ ਹੈ, ਸੰਗਰੂਰ ਦਿੱਤੀ ਹੈ, ਉਹ ਦੋਵੇਂ ਐਪਲੀਕੇਸ਼ਨਾਂ ਦਾ ਸਟੇਟਸ ਤੇ ਉਹਦਾ ਵੈਰੀਫਿਕੇਸ਼ਨ ਜ਼ਰੂਰ ਕਰਾਂਗੇ ਕਿੱਥੇ ਪਈ ਹੈ।
ਜਿਹੜਾ ਇਮੀਗ੍ਰੇਸ਼ਨ ਕੰਪਨੀ ਹੈ ਉਹਦੇ ਤੇ ਪੁਲਿਸ ਕਾਰਵਾਈ ਕਰ ਰਹੀ ਹੈ ਕਿ ਉਹ ਜਿਹੜੇ ਉਹਦੇ ਮੁਲਾਜ਼ਮ ਨੇ?
ਮੈਂ ਇਹੀ ਕਹਿ ਰਿਹਾ ਜੀ, ਬਿਲਕੁਲ ਐਸ ਪਰ ਲਾਅ ਜੋ ਬਣਦੀ ਕਾਰਵਾਈ ਹੈ। ਮੈਂ ਇਹਨਾਂ ਨੂੰ ਕਿਹਾ ਜੋ ਵੀ ਤੁਹਾਡੇ ਐਲੀਗੇਸ਼ਨਸ ਨੇ, ਤੁਸੀਂ ਸਾ ਕੰਪਲੇਂਟ ਦਿਓ, ਤਾਂ ਜੋ ਐਸ ਪਰ ਲਾਅ ਇਹਨਾਂ ਤੇ ਬਣਦੀ ਕਾਰਵਾਈ ਹੈ ਡੈਫੀਨੇਟਲੀ ਹੋਊਗੀ। ਔਰ ਪਹਿਲਾਂ ਵੀ ਹੋਈਆਂ ਜੀ ਇਮੀਗ੍ਰੇਸ਼ਨ ਕੰਪਨੀਜ਼, ਜੋ ਜੋ ਸਾਡੇ ਧਿਆਨ ਚ ਆਈਆਂ ਉਹਨਾਂ ਤੇ ਕਾਰਵਾਈਆਂ ਹੋਈਆਂ, ਕਦੇ ਇਦਾਂ ਨਹੀਂ ਹੋਇਆ ਵੀ ਕਾਰਵਾਈ ਨਾ ਹੋਈ ਹੋਵੇ।
ਅੱਛਾ, ਕਿਵੇਂ ਇਹਨਾਂ ਨੂੰ ਥੱਲੇ ਸਮਝਾ ਕੇ?
ਗੱਲ ਕਰ ਰਹੇ ਹਾਂ ਜੀ, ਸਮਝਾ ਰਹੇ ਹਾਂ, ਹੋਪਫੁਲੀ ਪੋਜ਼ਿਟਿਵ ਰਿਜ਼ਲਟ ਜਲਦੀ ਅਸੀਂ ਇਹਨਾਂ ਨੂੰ ਲਿਆਵਾਂਗੇ।
ਸੋ ਇਹ ਉੱਚ ਅਧਿਕਾਰੀ ਨੇ ਪੁਲਿਸ ਦੇ, ਔਰ ਪਿੱਛੇ ਤੁਸੀਂ ਦੇਖ ਸਕਦੇ ਹੋ ਟੈਂਕੀ ਹੈ, ਕਿਉਂਕਿ ਟੈਂਕੀ ਦੇ ਉੱਪਰ ਦੋਹੇ ਪਤੀ ਪਤਨੀ ਚੜ੍ਹੇ ਨੇ, ਕਿਉਂਕਿ ਇਮੀਗ੍ਰੇਸ਼ਨ ਕੰਪਨੀ ਪੈਸੇ ਦਿੱਤੇ ਸੀ ਲੱਖਾਂ ਰੁਪਏ, ਉਸ ਤੋਂ ਬਾਅਦ ਵੀਜ਼ਾ ਨਹੀਂ ਲੱਗਿਆ, ਉਸ ਤੋਂ ਬਾਅਦ ਉਹ ਟੈਂਕੀ ਤੇ ਚੜ੍ਹ ਗਏ। ਪੁਲਿਸ ਪੂਰੇ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਥੱਲੇ ਉਤਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਈ ਵਾਰ ਅਜਿਹੀਆਂ ਖਬਰਾਂ ਪਹਿਲੇ ਵੀ ਅਸੀਂ ਨਸ਼ਰ ਕੀਤੀਆਂ ਨੇ, ਜਦੋਂ ਕਈ ਵਾਰ ਇਮੀਗ੍ਰੇਸ਼ਨ ਕੰਪਨੀਆਂ ਦਾ ਠੱਗੀ ਦਾ ਸ਼ਿਕਾਰ ਹੁੰਦੇ ਨੇ। ਔਰ ਇਹ ਜਿਹੜੀ ਤਸਵੀਰ ਹੈ, ਇਹ ਪਤੀ ਪਤਨੀ ਦੇ ਵਿੱਚ ਰੋਸ਼ ਪੈਦਾ ਹੋਇਆ, ਉਸ ਤੋਂ ਬਾਅਦ ਉਹ ਸੁਣਵਾਈ ਨਾ ਹੋਣ ਦੇ ਕਾਰਨ ਟੈਂਕੀ ਤੇ ਚੜ੍ਹ ਗਏ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।